ਹੁਸ਼ਿਆਰਪੁਰ 'ਚ ਲਗਾਤਾਰ ਪੈ ਰਹੇ ਤੇਜ਼ ਮੀਂਹ ਤੋਂ ਬਾਅਦ ਹੁਸ਼ਿਆਰਪੁਰ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਅ, ਜਿਹੜੇ ਚੋਅ ਲੰਘਦੇ ਨੇ, ਉਹਨਾਂ ਚੋਆਂ ਦੇ ਵਿੱਚ ਪਾਣੀ ਦਾ ਉਫਾਨ ਹੈ ਜਿਹੜਾ ਕਾਫੀ ਜ਼ਿਆਦਾ ਹੈ। ਤੇ ਤਸਵੀਰਾਂ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਪਿੰਡ ਕੈਂਡੋਵਾਲ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕ- ਕੈਂਡੋਵਾਲ ਚੋਅ ਦੇ ਵਿੱਚ ਅੱਜ ਅ, ਕਾਫੀ ਮਿਕਦਾਰ ਦੇ ਵਿੱਚ ਪਾਣੀ ਆਇਆ ਹੋਇਆ ਸੀ। ਤੇ ਇਸ ਦੌਰਾਨ ਜਦੋਂ ਇੱਕ ਸੈਂਟਰੋ ਗੱਡੀ 'ਚ ਸਵਾਰ ਦੋ ਵਿਅਕਤੀ ਚੋਅ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਗੱਡੀ ਹੈ ਜਿਹੜੀ ਉਹ ਇਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਅ, ਰੁੜਨ ਲੱਗਦੀ ਹੈ, ਜਿਸ ਤੋਂ ਤੁਰੰਤ ਬਾਅਦ ਇਹ ਚੋਅ ਦੇ ਦੋਹਾਂ ਪਾਸਿਆਂ ਤੇ ਖੜੇ ਪਿੰਡ ਵਾਸੀਆਂ ਵੱਲੋਂ ਗੱਡੀ ਨੂੰ ਵੀ ਬਚਾਇਆ ਜਾਂਦਾ ਹੈ ਤੇ ਗੱਡੀ ਸਵਾਰਾਂ ਨੂੰ ਵੀ ਬਚਾਇਆ ਜਾਂਦਾ ਹੈ। ਹਾਲਾਂਕਿ ਪਿੰਡ ਵਾਸੀਆਂ ਅ, ਵੱਲੋਂ ਰੱਸਿਆਂ ਦੀ ਮਦਦ ਦੇ ਨਾਲ ਗੱਡੀ ਚਾਲਕਾਂ ਨੂੰ ਤਾਂ ਅਤੇ ਗੱਡੀ ਨੂੰ ਜ਼ਰੂਰ ਬਚਾ ਲਿਆ ਜਾਂਦਾ ਹੈ, ਪਰੰਤੂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਹੈ ਉਹ ਆਏ ਦਿਨ ਸਾਹਮਣੇ ਆਉਂਦੀਆਂ ਅ, ਰਹਿੰਦੀਆਂ ਨੇ। ਅ, ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਹੁੰਦੇ ਨੇ ਤਾਂ ਉਹਨਾਂ ਨੂੰ ਚੋਅ ਦੀ ਜਿਹੜੀ ਉਹ ਗਹਿਰਾਈ ਬਾਰੇ ਜਾਂ ਕਾਜ਼ਵੇ ਦੀ ਗਹਿਰਾਈ ਬਾਰੇ ਗਹਿਰਾਈ ਬਾਰੇ ਜਾਂ ਪਾਣੀ ਦੇ ਵਹਾਅ ਬਾਰੇ ਜਿਹੜੀ ਉਹ ਜਾਣਕਾਰੀ ਨਹੀਂ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਜਾਪਦਾ ਹੈ ਕਿ ਹੋ ਸਕਦਾ ਕਿ ਇਸ ਕਾਜ਼ਵੇ ਤੋਂ ਜਿਹੜਾ ਇਹ ਗੱਡੀ ਹੈ ਇਸ ਨੂੰ ਆਸਾਨੀ ਦੇ ਨਾਲ ਪਾਰ ਕਰ ਸਕਦੀ ਹੈ। ਤੇ ਜਿਵੇਂ ਹੀ ਉਹ ਕਾਜ਼ਵੇ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਗੱਡੀ ਹੈ ਜਿਹੜੀ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦੀ ਹੈ। ਤੇ ਨਾਲ ਦੇ ਨਾਲ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੈਂਟਰੋ ਇਹ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਹੁੰਦੇ ਨੇ ਤੇ ਨਜ਼ਦੀਕੀ ਪਿੰਡਾਂ ਦੇ ਹੀ ਜਿਹੜੇ ਉਹ ਵਸਨੀਕ ਦੱਸੇ ਜਾ ਰਹੇ ਨੇ, ਹਲਕਾ ਚੱਬੇਵਾਲ ਦੇ ਹੀ ਪਿੰਡਾਂ ਦੇ ਜਿਹੜੇ ਉਹ ਵਸਨੀਕ ਦੱਸੇ ਜਾ ਰਹੇ ਨੇ। ਤੇ ਜਿਵੇਂ ਘਟਨਾਕ੍ਰਮ ਵਾਪਰਦਾ ਤਾਂ ਤੁਰੰਤ ਮੌਕੇ ਤੇ ਮੌਜੂਦ ਪਿੰਡ ਵਾਸੀਆਂ ਵੱਲੋਂ ਰੱਸਿਆਂ ਦੀ ਮਦਦ ਦੇ ਨਾਲ ਜਿਹੜਾ ਉਹ ਗੱਡੀ ਨੂੰ ਅਤੇ ਗੱਡੀ ਚਾਲਕਾਂ ਨੂੰ ਉਹ ਬਚਾ ਲਿਆ ਜਾਂਦਾ ਹੈ। ਹੁਸ਼ਿਆਰਪੁਰ 'ਚ ਲਗਾਤਾਰ ਪੈ ਰਹੇ ਤੇਜ਼ ਮੀਂਹ ਤੋਂ ਬਾਅਦ ਹੁਸ਼ਿਆਰਪੁਰ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਅ, ਜਿਹੜੇ ਚੋਅ ਲੰਘਦੇ ਨੇ, ਉਹਨਾਂ ਚੋਆਂ ਦੇ ਵਿੱਚ ਪਾਣੀ ਦਾ ਉਫਾਨ ਹੈ ਜਿਹੜਾ ਕਾਫੀ ਜ਼ਿਆਦਾ ਹੈ। ਤੇ ਤਸਵੀਰਾਂ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਪਿੰਡ ਕੈਂਡੋਵਾਲ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕ- ਕੈਂਡੋਵਾਲ ਚੋਅ ਦੇ ਵਿੱਚ ਅੱਜ ਅ, ਕਾਫੀ ਮਿਕਦਾਰ ਦੇ ਵਿੱਚ ਪਾਣੀ ਆਇਆ ਹੋਇਆ ਸੀ। ਤੇ ਇਸ ਦੌਰਾਨ ਜਦੋਂ ਇੱਕ ਸੈਂਟਰੋ ਗੱਡੀ 'ਚ ਸਵਾਰ ਦੋ ਵਿਅਕਤੀ ਚੋਅ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਗੱਡੀ ਹੈ ਜਿਹੜੀ ਉਹ ਇਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਅ, ਰੁੜਨ ਲੱਗਦੀ ਹੈ, ਜਿਸ ਤੋਂ ਤੁਰੰਤ ਬਾਅਦ ਇਹ ਚੋਅ ਦੇ ਦੋਹਾਂ ਪਾਸਿਆਂ ਤੇ ਖੜੇ ਪਿੰਡ ਵਾਸੀਆਂ ਵੱਲੋਂ ਗੱਡੀ ਨੂੰ ਵੀ ਬਚਾਇਆ ਜਾਂਦਾ ਹੈ ਤੇ ਗੱਡੀ ਸਵਾਰਾਂ ਨੂੰ ਵੀ ਬਚਾਇਆ ਜਾਂਦਾ ਹੈ। ਹਾਲਾਂਕਿ ਪਿੰਡ ਵਾਸੀਆਂ ਅ, ਵੱਲੋਂ ਰੱਸਿਆਂ ਦੀ ਮਦਦ ਦੇ ਨਾਲ ਗੱਡੀ ਚਾਲਕਾਂ ਨੂੰ ਤਾਂ ਅਤੇ ਗੱਡੀ ਨੂੰ ਜ਼ਰੂਰ ਬਚਾ ਲਿਆ ਜਾਂਦਾ ਹੈ, ਪਰੰਤੂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਹੈ ਉਹ ਆਏ ਦਿਨ ਸਾਹਮਣੇ ਆਉਂਦੀਆਂ ਅ, ਰਹਿੰਦੀਆਂ ਨੇ। ਅ, ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਹੁੰਦੇ ਨੇ ਤਾਂ ਉਹਨਾਂ ਨੂੰ ਚੋਅ ਦੀ ਜਿਹੜੀ ਉਹ ਗਹਿਰਾਈ ਬਾਰੇ ਜਾਂ ਕਾਜ਼ਵੇ ਦੀ ਗਹਿਰਾਈ ਬਾਰੇ ਗਹਿਰਾਈ ਬਾਰੇ ਜਾਂ ਪਾਣੀ ਦੇ ਵਹਾਅ ਬਾਰੇ ਜਿਹੜੀ ਉਹ ਜਾਣਕਾਰੀ ਨਹੀਂ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਜਾਪਦਾ ਹੈ ਕਿ ਹੋ ਸਕਦਾ ਕਿ ਇਸ ਕਾਜ਼ਵੇ ਤੋਂ ਜਿਹੜਾ ਇਹ ਗੱਡੀ ਹੈ ਇਸ ਨੂੰ ਆਸਾਨੀ ਦੇ ਨਾਲ ਪਾਰ ਕਰ ਸਕਦੀ ਹੈ। ਤੇ ਜਿਵੇਂ ਹੀ ਉਹ ਕਾਜ਼ਵੇ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਗੱਡੀ ਹੈ ਜਿਹੜੀ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦੀ ਹੈ। ਤੇ ਨਾਲ ਦੇ ਨਾਲ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੈਂਟਰੋ ਇਹ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਹੁੰਦੇ ਨੇ ਤੇ ਨਜ਼ਦੀਕੀ ਪਿੰਡਾਂ ਦੇ ਹੀ ਜਿਹੜੇ ਉਹ ਵਸਨੀਕ ਦੱਸੇ ਜਾ ਰਹੇ ਨੇ, ਹਲਕਾ ਚੱਬੇਵਾਲ ਦੇ ਹੀ ਪਿੰਡਾਂ ਦੇ ਜਿਹੜੇ ਉਹ ਵਸਨੀਕ ਦੱਸੇ ਜਾ ਰਹੇ ਨੇ। ਤੇ ਜਿਵੇਂ ਘਟਨਾਕ੍ਰਮ ਵਾਪਰਦਾ ਤਾਂ ਤੁਰੰਤ ਮੌਕੇ ਤੇ ਮੌਜੂਦ ਪਿੰਡ ਵਾਸੀਆਂ ਵੱਲੋਂ ਰੱਸਿਆਂ ਦੀ ਮਦਦ ਦੇ ਨਾਲ ਜਿਹੜਾ ਉਹ ਗੱਡੀ ਨੂੰ ਅਤੇ ਗੱਡੀ ਚਾਲਕਾਂ ਨੂੰ ਉਹ ਬਚਾ ਲਿਆ ਜਾਂਦਾ ਹੈ।